ਦੱਸੋ ਵੀ ਇਹਨਾਂ ਦੋਨਾਂ ਭਰਾਵਾਂ ਦਾ ਕੀ ਕਸੂਰ ਸੀਗਾ ਵਿਚਾਰਿਆਂ ਦਾ ਯਾਰ? ਵਿਚਾਰਿਆਂ ਨੂੰ ਨੰਗਾ ਕਰਕੇ ਕੁੱਟਿਆ ਗਿਆ, ਨੰਗਾ ਕਰਕੇ। ਫਿਰ ਇਹਨਾਂ ਦੀ ਵੀਡੀਓ ਬਣਾਈ ਗਈ। ਇੰਨਾ ਕੁ ਜਲੀਲ ਕੀਤਾ ਗਿਆ ਕਿ ਦੋਨੇ ਭਰਾ ਡਰਦੇ ਸਲਫਾਸ ਖਾ ਗਏ ਯਾਰ। ਕਾਹਦੀ ਖਾਤਰ? ਪੈਂਹਠ ਹਜ਼ਾਰ ਰੁਪਏ ਦੀ ਖਾਤਰ ਯਾਰ। ਜਿਹੜਾ ਮਾਲਕ ਸੀਗਾ ਉਹ ਪੁਲਿਸ ਮੁਲਾਜ਼ਮ ਸੀਗਾ ਤੇ ਉਸ ਬੰਦੇ ਨੇ ਵੀ ਇੰਨਾ ਕੁ ਧੱਕਾ ਕੀਤਾ ਇਹਨਾਂ ਨਾਲ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਤੁਸੀਂ ਇਹ ਦੋਨਾਂ ਭਰਾਵਾਂ ਦੀ ਬਈ ਫੋਟੋ ਦੇਖ ਰਹੇ ਹੋ, ਲਗਭਗ ਇਹਨਾਂ ਦੀ ਵੀਡੀਓ ਸਾਰੇ ਪੰਜਾਬ ਨੇ ਦੇਖੀ ਹੋਊਗੀ। ਅੱਜ ਤੁਹਾਨੂੰ ਅਸਲ ਸੱਚ ਦੱਸਦੇ ਆਂ। ਜਿਹੜੇ ਇਹ ਦੋਨੇ ਭਰਾ ਸੀਗੇ ਬਈ, ਇਹ ਹੈਗੇ ਆ ਨਿਆਲ ਪਿੰਡ ਦੇ, ਜਿਹੜਾ ਕਿ ਪਾਤੜਾਂ ਦੇ ਕੋਲ ਪੈਂਦਾ ਨਿਆਲ ਪਿੰਡ। ਇਹ ਉੱਥੋਂ ਦੇ ਰਹਿਣ ਵਾਲੇ ਸੀਗੇ, ਗਰੀਬ ਪਰਿਵਾਰ ਚੋਂ ਸੀ ਦੋਨੇ ਵਿਚਾਰੇ, ਮਿਹਨਤ ਮਸ਼ੱਕਤ ਕਰਦੇ ਸੀ, ਦੋਨੇ ਡਰਾਈਵਰੀ ਕਰਦੇ ਸੀਗੇ। ਇੱਕ ਹਰਿਆਊ ਦਾ ਪੁਲਿਸ ਮੁਲਾਜ਼ਮ ਆ ਜਿਹਦਾ ਨਾਮ ਆ ਲਖਵਿੰਦਰ ਸਿੰਘ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ। ਇਸ ਬੰਦੇ ਦੀ ਗੱਡੀ ਤੇ ਇਹ ਦੋਨੇ ਭਰਾ ਡਰਾਈਵਰ ਸੀਗੇ। ਚਲੋ ਜੀ, ਇੱਕ ਦਿਨ ਇਹ ਵਿਚਾਰੇ ਹੁਸ਼ਿਆਰਪੁਰ ਗੇੜਾ ਲਾ ਕੇ ਆਉਂਦੇ ਆ। ਉਸ ਗੇੜੇ ਦਾ ਕਿਰਾਇਆ ਬਣਦਾ ਪੈਂਹਠ ਹਜ਼ਾਰ ਤੇ ਪੰਜ ਸੌ ਰੁਪਈਆ। ਉਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਇਹ ਲੁਧਿਆਣੇ ਆ ਜਾਂਦੇ ਆ। ਲੁਧਿਆਣੇ ਆ ਕੇ ਰਾਤ ਨੂੰ ਇਹ ਰੋਟੀ ਖਾਂਦੇ ਆ ਤੇ ਰੋਟੀ ਖਾ ਕੇ ਵਿਚਾਰੇ ਇਹ ਢਾਬੇ ਤੇ ਸੌਂ ਜਾਂਦੇ ਆ। ਤੜਕੇ ਲਗਭਗ ਇਹਨਾਂ ਦੀ ਅੱਖ ਖੁੱਲ੍ਹਦੀ ਆ ਅੱਠ ਵਜੇ, ਕਿਉਂਕਿ ਬੰਦਾ ਥੱਕਿਆ ਟੁੱਟਿਆ ਹੁੰਦਾ ਹਨਾ ਬਈ, ਡਰਾਈਵਰੀ ਕਰਨੀ ਕਿਹੜਾ ਸੌਖੀ ਆ। ਜਦੋਂ ਅੱਠ ਵਜੇ ਅੱਖ ਖੁੱਲ੍ਹਦੀ ਆ ਤਾਂ ਇਹਨਾਂ ਨੂੰ ਇਹ ਪਤਾ ਲੱਗਦਾ ਵੀ ਜਿਹੜਾ ਸਾਡੇ ਕੋਲੇ ਪੈਂਹਠ ਹਜ਼ਾਰ ਪੰਜ ਸੌ ਰੁਪਈਆ ਵੀ ਉਹ ਚੋਰੀ ਹੋ ਗਿਆ। ਬਈ ਦੋਨਾਂ ਭਰਾਵਾਂ ਦੀ ਜਾਨ ਤੇ ਬਣ ਗਈ ਵੀ ਯਾਰ ਪੈਂਹਠ ਹਜ਼ਾਰ ਚੋਰੀ ਹੋ ਗਿਆ, ਹੁਣ ਕੀ ਕਰਾਂਗੇ? ਚਲੋ ਜੀ, ਵਿਚਾਰਿਆਂ ਨੇ ਡਰਦਿਆਂ ਡਰਦਿਆਂ ਨੇ ਇਸ ਪੁਲਿਸ ਮੁਲਾਜ਼ਮ ਲਖਵਿੰਦਰ ਸਿੰਘ ਯਾਨੀ ਗੱਡੀ ਦੇ ਮਾਲਕ ਨੂੰ ਫੋਨ ਕੀਤਾ ਵੀ ਆਹ ਕੰਮ ਹੋ ਗਿਆ। ਲਖਵਿੰਦਰ ਸਿੰਘ ਨੇ ਕੁਛ ਗਾਲਾਂ ਫੋਨ ਫਾਨ ਤੇ ਵੀ ਕੱਢੀਆਂ ਗਰੀਬ ਬੰਦਿਆਂ ਨੂੰ। ਉਸ ਤੋਂ ਬਾਅਦ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਸੀਂ ਇੱਥੇ ਪਿੰਡ ਆ ਜਾਓ, ਫਿਰ ਕਰਦੇ ਆਂਗਾ। ਚਲੋ ਜੀ, ਦੋਨੇ ਭਰਾ ਗੱਡੀ ਲੈ ਕੇ ਪਿੰਡ ਜਾ ਵੜਦੇ ਆ। ਜਿਹੜਾ ਉਹ ਲਖਵਿੰਦਰ ਸਿੰਘ ਪੁਲਿਸ ਮੁਲਾਜ਼ਮ ਹੁੰਦਾ, ਗੱਡੀ ਦਾ ਮਾਲਕ, ਨਾਲ ਉਹਦੇ ਦੋ ਤਿੰਨ ਹੋਰ ਬੰਦੇ ਹੁੰਦੇ ਆ। ਉਹ ਬਈ ਇਹਨਾਂ ਦੋਨਾਂ ਭਰਾਵਾਂ ਨੂੰ ਫੜ ਕੇ ਨੰਗਿਆਂ ਕਰ ਲੈਂਦੇ ਤੇ ਇੰਨਾ ਕੁ ਕੁਟਾਪਾ ਕਰਦੇ ਆ, ਇੰਨਾ ਕੁ ਕੁਟਾਪਾ ਕਰਦੇ ਆ ਵੀ ਹੱਦਾਂ ਹੀ ਪਾਰ ਕਰ ਦਿੰਦੇ ਆ। ਫਿਰ ਇਹਨਾਂ ਦੀ ਵੀਡੀਓ ਵੀ ਬਣਾਉਂਦੇ ਆ। ਫਿਰ ਦੋਨਾਂ ਭਰਾਵਾਂ ਨੂੰ ਅਲੱਗ-ਅਲੱਗ ਕਰਕੇ ਟੌਰਚਰ ਕਰਦੇ ਆ, ਮਨਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਦੋਨੇ ਭਰਾ ਉਸ ਪੁਲਿਸ ਮੁਲਾਜ਼ਮ ਦੇ ਪੈਰ ਫੜਦੇ ਆ, ਉਹਦੇ ਪੈਰਾਂ 'ਚ ਨੱਕ ਰਗੜਦੇ ਆ ਵਿਚਾਰੇ, ਮਿੰਨਤਾਂ ਤਰਲੇ ਝੋਲੀਆਂ ਅੱਡ ਅੱਡ ਕਹਿੰਦੇ ਆ ਵੀ ਅਸੀਂ ਭਾਈ ਚੋਰੀ ਨਹੀਂ ਕੀਤੀ, ਬੇਸ਼ੱਕ ਦੀ ਸਾਡੀ ਕਾਲ ਡਿਟੇਲ ਕਢਾ ਲਓ, ਸਾਡੇ ਦੋਨਾਂ ਭਰਾਵਾਂ ਦੇ ਬੈਂਕ 'ਚ ਜਿਹੜੇ ਇੱਕ ਦੋ ਖਾਤੇ ਆ ਉਹ ਖਾਤੇ ਚੈੱਕ ਕਰਾ ਲਓ, ਸਾਡੇ ਘਰ ਦੀ ਤਲਾਸ਼ੀ ਲੈ ਲਓ, ਗੱਡੀ ਦੀ ਤਲਾਸ਼ੀ ਲੈ ਲਓ, ਜਿੱਥੇ ਮਰਜ਼ੀ ਸਾਡੀ ਸਹੁੰ ਚੁਕਾ ਲਓ, ਅਸੀਂ ਜਵਾਕ ਲੈ ਕੇ ਗੁਰਦੁਆਰੇ ਵੀ ਚੜ੍ਹ ਜਾਂਦੇ ਹਾਂ ਵੀ ਜੇ ਅਸੀਂ ਇੱਕ ਰੁਪਈਏ ਦੀ ਵੀ ਹੇਰਾਫੇਰੀ ਕੀਤੀ ਹੋਵੇ। ਪਰ ਬਈ ਜਦੋਂ ਤੁਹਾਨੂੰ ਪਤਾ ਵੀ ਬੰਦਾ ਪੁਲਿਸ ਮੁਲਾਜ਼ਮ ਹੋਵੇ ਤਾਂ ਵਰਦੀ ਦਾ ਨਸ਼ਾ ਬੰਦੇ ਦਿਮਾਗ ਨੂੰ ਚੜ੍ਹਿਆ ਹੁੰਦਾ। ਫੇਰ ਉਹ ਪੁਲਿਸ ਮੁਲਾਜ਼ਮ ਇਹਨਾਂ ਦੋਨਾਂ ਗਰੀਬ ਭਰਾਵਾਂ ਨੂੰ ਕਹਿੰਦਾ ਵੀ ਉਹ ਪੈਂਹਠ ਹਜ਼ਾਰ ਪੰਜ ਸੌ ਰੁਪਈਏ ਮੈਂ ਤੇਰੇ ਹੱਡਾਂ ਚੋਂ ਕੱਢੂੰ, ਤੁਹਾਡਿਆਂ ਚੋਂ, ਜਿੱਥੇ ਭੱਜਣਾ ਭੱਜ ਲਓ, ਤੁਹਾਡੇ ਤੇ ਇਹੋ ਜਿਹਾ ਗੋਲੀਆਂ ਦਾ ਪਰਚਾ ਪਵਾਉਂਗਾ ਕਿ ਸਾਰੀ ਉਮਰ ਤੁਹਾਡੀ ਜ਼ਬਾਨਤ ਨਹੀਂ ਹੋਣੀ। ਬਾਈ ਹੁਣ ਇਹ ਦੋਨੇ ਵਿਚਾਰੇ ਗਰੀਬ ਬੰਦੇ ਸੀਗੇ ਹਨਾ ਯਾਰ, ਇਹਨਾਂ ਨੇ ਕਦੇ ਜੇਲ੍ਹਾਂ ਨਹੀਂ ਦੇਖੀਆਂ, ਕਦੇ ਥਾਣੇ ਨਹੀਂ ਦੇਖੇ। ਹੁਣ ਜਦੋਂ ਇੱਕ ਪੁਲਿਸ ਵਾਲਾ ਇੰਨੀ ਵੱਡੀ ਧਮਕੀ ਦੇ ਦੇ, ਬੰਦਾ ਡਰ ਜਾਂਦਾ। ਇਹ ਵਿਚਾਰੇ ਡਰ ਗਏ ਯਾਰ ਵੀ ਜੇ ਸਾਡੇ ਤੇ ਗੋਲੀਆਂ ਦਾ ਪਰਚਾ ਪਵਾਤਾ, ਅਸੀਂ ਸਾਰੀ ਉਮਰ ਜੇਲ੍ਹ 'ਚ ਹੀ ਮਰ ਜਾਂਗੇ, ਸਾਡੇ ਤੇ ਜ਼ਮਾਨਤ ਵੀ ਨਹੀਂ ਹੋਣੀ। ਉੱਤੋਂ ਕਹਿੰਦਾ ਪੈਂਹਠ ਹਜ਼ਾਰ ਪੰਜ ਸੌ ਰੁਪਏ ਤੇਰੇ ਤੁਹਾਡੇ ਹੱਡਾਂ 'ਚੋਂ ਕੱਢੂੰਗਾ, ਮੈਂ ਛੱਡਣਾ ਨਹੀਂ ਗਾ। ਇਹ ਵਿਚਾਰੇ ਉਸ ਪੁਲਿਸ ਮੁਲਾਜ਼ਮ ਨੂੰ ਰੋ ਰੋ ਕੇ ਕਹਿੰਦੇ ਆ ਬਈ ਅਸੀਂ ਤਾਂ ਪੈਂਹਠ ਹਜ਼ਾਰ ਸਾਰੀ ਜ਼ਿੰਦਗੀ ਕਦੇ ਇਕੱਠਾ ਦੇਖਿਆ ਹੀ ਨਹੀਂ, ਸਾਡੇ ਘਰ ਦੇ ਵਿੱਚ ਤਾਂ ਕਦੇ ਪੈਂਹਠ ਹਜ਼ਾਰ ਰੁਪਏ ਇਕੱਠਾ ਆਇਆ ਹੀ ਨਹੀਂਗਾ। ਜੇ ਅਸੀਂ ਪੈਂਹਠ ਪੈਂਹਠ ਹਜ਼ਾਰ ਵਾਲੇ ਹੁੰਦੇ ਤਾਂ ਤੇਰੀ ਗੱਡੀ ਚਲਾਉਂਦੇ ਸੱਤ ਅੱਠ ਹਜ਼ਾਰ ਰੁਪਏ ਦੇ ਵਿੱਚ। ਫਿਰ ਇਹਨਾਂ ਦੋਨਾਂ ਭਰਾਵਾਂ ਨੇ ਉਸ ਪੁਲਿਸ ਮੁਲਾਜ਼ਮ ਦੇ ਪੈਰਾਂ 'ਚ ਸਿਰ ਰੱਖ ਕੇ ਇਹ ਵੀ ਕਿਹਾ ਵੀ ਦੇਖ ਭਰਾਵਾ, ਚੱਲ ਜਿਹੜੇ ਚੋਰੀ ਹੋਣੇ ਸੀ ਤਾਂ ਹੋ ਗਏ, ਠੀਕ ਆ, ਸਾਨੂੰ ਤੂੰ ਕੁੱਟ ਲਿਆ ਮਾਰ ਲਿਆ, ਚਲੋ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਅੱਗੇ ਹੱਥ ਜੋੜਦੇ ਆਂ ਵੀ ਅਸੀਂ ਪੈਂਹਠ ਹਜ਼ਾਰ ਰੁਪਏ ਤਾਂ ਨਹੀਂ ਦੇ ਸਕਦੇ ਕਿਉਂਕਿ ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਕਿੱਥੇ ਪੈਂਹਠ ਹਜ਼ਾਰ ਰੁਪਈਆ। ਅਸੀਂ ਉਸ ਪੈਂਹਠ ਹਜ਼ਾਰ ਦੇ ਬਦਲੇ ਤੇਰੀ ਗੱਡੀ ਚਲਾ ਦਾਂਗੇ, ਜਦੋਂ ਤੇਰਾ ਪੈਂਹਠ ਹਜ਼ਾਰ ਪੂਰਾ ਹੋ ਜਾਏ ਸਾਨੂੰ ਦੱਸ ਦੀ, ਓਨਾ ਟਾਈਮ ਅਸੀਂ ਤੇਰੀ ਗੱਡੀ ਚਲਾਈ ਚੱਲਾਂਗੇ। ਪਰ ਬਈ ਉਹ ਪੁਲਿਸ ਵਾਲਾ ਸੀਗਾ, ਉਹ ਵਰਦੀ ਦੇ ਨਸ਼ੇ 'ਚ ਇੰਨਾ ਕੱਢਣਾ, ਉਹ ਕਹਿੰਦਾ ਨਾ, ਪੈਸੇ ਲਊਂਗਾ ਤੁਹਾਡੇ ਤੋਂ, ਕੈਸ਼ ਲਊਂਗਾ, ਨਗਦ ਲਊਂਗਾ, ਜਿੱਥੇ ਮਰਜ਼ੀ ਭੱਜ ਲਓ, ਤੁਹਾਡੇ ਤੇ ਇਹੋ ਜਿਹੀ ਕਾਰਵਾਈ ਕਰਾਊਂਗਾ ਕਿ ਤੁਸੀਂ ਜੇਲ੍ਹ 'ਚ ਸੜ ਕੇ ਮਰ ਜਾਓਗੇ। ਤੇਰੇ ਦੋਨੇ ਗਰੀਬ ਬੰਦੇ ਸੀ ਬਈ, ਡਰ ਗਏ ਬਾਹਲੇ ਜ਼ਿਆਦੇ। ਚਲੋ ਜਦੋਂ ਪਿੰਡ 'ਚ ਗੱਲ ਉੱਡ ਗਈ ਵੀ ਦੋਨਾਂ ਭਰਾਵਾਂ ਨੂੰ ਨੰਗਿਆਂ ਕਰਕੇ ਪੁਲਿਸ ਵਾਲਿਆਂ ਨੇ ਕੁੱਟਿਆ, ਵੀ ਇਹਨਾਂ ਨੇ ਚੋਰੀ ਕਰ ਲਈ ਪੈਂਹਠ ਹਜ਼ਾਰ ਦੀ, ਬਈ ਬੰਦੇ ਗੱਲ ਦਿਲ ਤੇ ਲਾ ਗਏ। ਬੰਦਿਆਂ ਨੇ ਸੋਚਿਆ ਵੀ ਸਾਡੀ ਤਾਂ ਬਦਨਾਮੀ ਬਾਹਲੀ ਹੋ ਗਈ, ਵੀ ਇੱਕ ਉਹਨੇ ਸਾਡੀ ਵੀਡੀਓ ਬਣਾ ਲਈ, ਉੱਤੋਂ ਸਾਨੂੰ ਪਿੰਡ 'ਚ ਜਲੀਲ ਹੋ ਗਏ, ਸਾਰੇ ਪਾਸੇ ਸਾਡੀ ਬਦਨਾਮੀ ਹੋ ਗਈ, ਅਸੀਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ। ਹੁਣ ਜਿਹੜਾ ਵੀ ਸੱਚਾ ਬੰਦਾ ਹੋਵੇ ਫਿਰ ਉਹ ਗੱਲ ਦਿਲ ਤੇ ਤਾਂ ਲਾ ਹੀ ਜਾਂਦਾ। ਬੇਸ਼ੱਕ ਵਿਚਾਰੇ ਗਰੀਬ ਸੀਗੇ ਬਾਈ, ਪਰ ਠੱਗ ਚੋਰ ਥੋੜ੍ਹੀ ਸੀਗੇ ਵਿਚਾਰੇ ਯਾਰ, ਮਿਹਨਤ ਕਰਨ ਵਾਲੇ ਸੀਗੇ। ਜੇ ਉਹ ਠੱਗ ਚੋਰ ਹੁੰਦੇ ਨਾ ਬਾਈ, ਫਿਰ ਉਹ ਸਲਫਾਸ ਨਹੀਂ ਸੀ ਖਾਂਦੇ ਕਦੇ ਵੀ, ਫਿਰ ਉਹ ਮਰਦੇ ਨਹੀਂ ਸੀਗੇ, ਕਿਉਂਕਿ ਠੱਗ ਚੋਰ ਬੰਦਾ ਸ਼ਰਮ ਨਹੀਂ ਮਹਿਸੂਸ ਕਰਦਾ ਹੁੰਦਾ। ਜਦੋਂ ਵਿਚਾਰੇ ਘਰੇ ਆਉਂਦੇ ਆ, ਆਪਦੇ ਜਵਾਕਾਂ ਦੇ ਮੂੰਹ ਵੱਲ ਦੇਖਦੇ ਆ, ਤਾਂ ਬਾਈ ਉਹਨਾਂ ਨੂੰ ਐਂ ਲੱਗਦਾ ਵੀ ਜ਼ਿੰਦਗੀ ਖਤਮ ਹੋ ਗਈ, ਵੀ ਸਾਡੇ ਬਰਾਬਰ ਦੇ ਜਵਾਕ ਆ, ਠੀਕ ਆ, ਸਾਡਾ ਉੱਤੋਂ ਇੰਨਾ ਕੁਟਾਪਾ ਕੀਤਾ, ਉਦੋਂ ਉੱਤੋਂ ਕਹਿੰਦਾ ਵੀ ਤੁਹਾਡੇ ਹੱਡਾਂ 'ਚੋਂ ਪੈਸੇ ਕੱਢੂੰਗਾ, ਉੱਤੋਂ ਸਾਰੇ ਪਿੰਡ 'ਚ ਇੰਨੀ ਬਦਨਾਮੀ ਹੋ ਗਈ ਸਾਡੀ ਵੀ ਅਸੀਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ। ਵਿਚਾਰੇ ਦੋ ਦਿਨ ਘਰੋਂ ਬਾਹਰ ਨਹੀਂ ਨਿਕਲਦੇ। ਫਿਰ ਹਾਰ ਕੇ ਦੋਨੇ ਭਰਾ ਘਰੋਂ ਬਾਹਰ ਜਾਂਦੇ ਆ, ਜਾ ਕੇ ਸਲਫਾਸ ਲੈਂਦੇ ਆ ਦੁਕਾਨ ਤੋਂ, ਸਲਫਾਸ ਲੈ ਕੇ ਬਹਿ ਜਾਂਦੇ ਆ ਤੇ ਫਿਰ ਮੋਬਾਈਲ ਆਪਣੇ ਤੇ ਵੀਡੀਓ ਬਣਾ ਕੇ ਵਾਇਰਲ ਕਰਦੇ ਆ। ਫਿਰ ਸਾਰੀ ਇਹ ਹੱਡ ਬੀਤੀ ਉਹਦੀ ਦੱਸ ਕੇ ਦੋਨੇ ਭਰਾਵਾਂ ਨੇ ਸਲਫਾਸ ਖਾ ਲਈ ਤੇ ਦੋਨੇ ਦੁਨੀਆ ਨੂੰ ਅਲਵਿਦਾ ਕਹਿ ਗਏ। ਜੇ ਉਹ ਗੱਡੀ ਦਾ ਮਾਲਕ ਪੁਲਿਸ ਵਾਲਾ ਇਹਨਾਂ ਗਰੀਬਾਂ ਨਾਲ ਨਾ ਧੱਕਾ ਕਰਦਾ, ਇਹਨਾਂ ਦੇ ਜਜ਼ਬਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਤੇ ਅੱਜ ਇਹ ਵਿਚਾਰੇ ਜਿਉਂਦੇ ਹੁੰਦੇ। ਉਹ ਜਵਾਕਾਂ ਦਾ ਪਿਓ ਖੋਹ ਲਿਆ, ਉਹ ਵਿਚਾਰੀ ਇੱਕ ਘਰ ਵਾਲੀ ਦਾ ਸੁਹਾਗ ਖੋਹ ਲਿਆ, ਇੱਕ ਮਾਂ ਦੇ ਪੁੱਤ ਖੋਹ ਲਏ। ਦੱਸੋ ਵੀ ਹੁਣ ਪੈਂਹਠ ਹਜ਼ਾਰ ਰੁਪਇਆ ਮੁੜ ਆਇਆ ਤੇਰਾ? ਮੈਂ ਕਹਿੰਦਾ ਲੱਖ ਦੀ ਲਾਹਨਤ ਤੇਰੇ ਮੁਲਾਜ਼ਮ ਲੱਗਣ ਤੇ ਯਾਰ, ਘੱਟੋ ਘੱਟ ਤੇਰੀ ਸੱਠ ਪੈਂਹਠ ਹਜ਼ਾਰ ਤਾਂ ਬਈ ਤਨਖਾਹ ਹੋਊਗੀ, ਠੀਕ ਆ, ਤੂੰ ਨੌਕਰੀ ਪੇਸ਼ੇ ਵਾਲਾ ਬੰਦਾ ਸੀਗਾ ਯਾਰ, ਤੂੰ ਮਾੜਾ ਮੋਟਾ ਤਾਂ ਸੋਚਦਾ ਮੈਂ ਕਰ ਕੀ ਰਿਹਾ ਯਾਰ। ਇੱਕ ਪੈਂਹਠ ਹਜ਼ਾਰ ਰੁਪਏ ਪਿੱਛੇ ਤੂੰ ਦੋ ਬੰਦੇ ਮਾਰਤੇ ਯਾਰ, ਦੋ ਬੰਦਿਆਂ ਨੂੰ ਮਰਨ ਲਈ ਮਜਬੂਰ ਕਰਤਾ ਯਾਰ। ਦੇਖ ਲਓ ਬਈ ਗਰੀਬ ਬੰਦੇ ਦੀ ਜਾਨ ਪੰਜਾਬ ਦੇ ਵਿੱਚ ਕਿੰਨੀ ਸਸਤੀ ਹੋ ਗਈ ਯਾਰ, ਕਿ ਪੈਂਹਠ ਹਜ਼ਾਰ ਪਿੱਛੇ ਨੰਗੇ ਕਰਕੇ ਕੁੱਟੇ ਦੋਨੇ ਭਰਾ, ਨੰਗੇ ਕਰਕੇ।
ਬਈ ਬੰਦੇ ਉਹ ਸੱਚੇ ਸੀ ਤਾਂ ਸਲਫਾਸ ਖਾ ਗਏ। ਜੇ ਉਹ ਝੂਠੇ ਹੁੰਦੇ ਨਾ, ਉਹ ਸਲਫਾਸ ਨਹੀਂ ਖਾਂਦੇ, ਉਹ ਕਦੇ ਨਹੀਂ ਸੀ ਮਰਦੇ। ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਜੋ ਹੋਣਾ ਸੀ ਹੋ ਗਿਆ। ਗਰੀਬ ਜ਼ਰੂਰ ਸੀ ਪਰ ਜਾਗਦੀ ਜ਼ਮੀਰ ਵਾਲੇ ਬੰਦੇ ਸੀ ਵਿਚਾਰੇ ਦੋਨੇ ਭਰਾ। ਰੋ ਰੋ ਕੇ ਉਹਨਾਂ ਨੇ ਸਲਫਾਸ ਖਾਧੀ ਬਈ। ਉਹ ਵੀਡੀਓ ਦੇਖ ਕੇ ਨਾ ਬੰਦੇ ਦਾ ਆਪਦਾ ਰੋਣ ਨਿਕਲ ਜਾਂਦਾ ਯਾਰ ਵੀ ਹਾਏ ਓ ਰੱਬਾ, ਕਿਸੇ ਨੂੰ ਗਰੀਬ ਨਾ ਕਦੇ ਬਣਾਈ ਯਾਰ, ਕਿਸੇ ਨੂੰ ਐਡਾ ਲਾਚਾਰ, ਐਡਾ ਬੇਵਸ ਨਾ ਬਣਾਈ ਕਿ ਇੱਕ ਪੈਂਹਠ ਹਜ਼ਾਰ ਪਿੱਛੇ ਬੰਦੇ ਨੂੰ ਸਲਫਾਸ ਖਾਣੀ ਪੈ ਜੇ ਯਾਰ। ਮੈਂ ਕਹਿੰਦਾ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਦੱਬ ਕੇ ਕਮੈਂਟ ਕਰੋ। ਇਹ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਣੀ ਚਾਹੀਦੀ ਹੈ। ਮੁੱਖ ਮੰਤਰੀ ਦੇ ਨੋਟਿਸ 'ਚ ਗੱਲ ਆਉਣੀ ਚਾਹੀਦੀ ਕਿ ਇੱਕ ਮੁਲਾਜ਼ਮ ਦੀ ਵਜ੍ਹਾ ਕਰਕੇ ਦੋ ਗਰੀਬ ਬੰਦੇ ਨੇ ਸਲਫਾਸ ਖਾਧੀ ਆ, ਦੋਨੇ ਦੁਨੀਆ ਨੂੰ ਅਲਵਿਦਾ ਕਹਿ ਗਏ ਆ ਵਿਚਾਰੇ, ਉਹਨਾਂ ਦੇ ਘਰਾਂ 'ਚ ਸੱਥਰ ਵਿਛ ਗਏ ਆ ਬਈ। ਤੇ ਡਰਾਈਵਰ ਭਰਾਵਾਂ ਨੂੰ ਬੇਨਤੀ ਆ ਵੀ ਭਾਈ ਆਪਾਂ ਇਹਨਾਂ ਭਰਾਵਾਂ ਦਾ ਸਾਥ ਦਈਏ ਵੱਧ ਤੋਂ ਵੱਧ, ਵੀਡੀਓ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਵਾਇਰਲ ਕਰੋ, ਵੱਧ ਤੋਂ ਵੱਧ ਮੁੱਦਾ ਹਾਈਲਾਈਟ ਕਰੋ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਇਹ ਮੁੱਦਾ ਪਹੁੰਚੇ, ਉਸ ਪੁਲਿਸ ਵਾਲੇ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਆ ਬਾਈ। ਠੀਕ ਹੈ ਯਾਰ, ਉਹ ਗਰੀਬ ਸੀਗੇ ਯਾਰ, ਗਰੀਬ ਅਮੀਰ ਤਾਂ ਉਹ ਰੱਬ ਦੇ ਹੱਥ 'ਚ ਆ, ਪਰ ਬਈ ਕਿਸੇ ਗਰੀਬ ਨਾਲ ਇੰਨਾ ਧੱਕਾ ਨਾ ਕਰੋ ਕਿ ਉਹਨਾਂ ਨੂੰ ਮਰਨਾ ਪੈ ਜੇ ਮਜਬੂਰ ਹੋ ਕੇ। ਤੁਸੀਂ ਦੇਖੋ ਵੀ ਕਿੱਡੇ ਲਾਚਾਰ ਸੀ ਯਾਰ, ਉਹਨਾਂ ਕੋਲੇ ਪੈਂਹਠ ਹਜ਼ਾਰ ਰੁਪਈਆ ਨਹੀਂ ਸੀ ਵਿਚਾਰਿਆਂ ਕੋਲੇ ਯਾਰ, ਪੈਂਹਠ ਹਜ਼ਾਰ ਬਦਲੇ ਦੋਨੇ ਭਰਾ ਮਰ ਗਏ। ਐਡੀ ਜਾਨ ਸਸਤੀ ਹੋ ਗਈ ਯਾਰ ਬੰਦਿਆਂ ਦੀ ਯਾਰ, ਲੱਖ ਦੀ ਲਾਹਨਤ ਇਹੋ ਜਿਹੇ ਮੁਲਾਜ਼ਮ ਬੰਦੇ ਤੇ ਯਾਰ। ਸ਼ਰਮ ਆਉਂਦੀ ਹੈ ਕਿ ਸਾਡੇ ਪੰਜਾਬ ਵਿੱਚ ਆਹ ਕੁਝ ਹੋਣ ਲੱਗ ਗਿਆ ਯਾਰ। ਬਈ ਜਦੋਂ ਤੇਰੇ ਪੈਰਾਂ 'ਚ ਉਹਨਾਂ ਨੇ ਸਿਰ ਰੱਖ ਕੇ ਨੱਕ ਰਗੜੇ ਵਿਚਾਰਿਆਂ ਨੇ, ਹੱਥ ਜੋੜੇ, ਮਿੰਨਤਾਂ ਤਰਲੇ ਕਰਦੇ ਰਹੇ ਯਾਰ, ਤੈਨੂੰ ਤਰਸ ਹੀ ਨਹੀਂ ਆਇਆ ਬੰਦਿਆਂ ਤੇ ਯਾਰ, ਤਰਸ ਹੀ ਨਹੀਂ ਆਇਆ ਯਾਰ, ਕਮਾਲ ਦੀ ਗੱਲ ਆ ਯਾਰ, ਤੂੰ ਕਿਹੋ ਜਿਹਾ ਬੰਦਾ ਯਾਰ। ਚੋਰੀ ਤਾਂ ਬਈ ਕਿਸੇ ਦੀ ਵੀ ਹੋ ਸਕਦੀ ਹੈ, ਬਹੁਤ ਡਰਾਈਵਰ ਭਰਾ ਨੇ ਜਿਨ੍ਹਾਂ ਦੇ ਢਾਬਿਆਂ ਦੇ ਉੱਤੇ ਪੈਸੇ ਨਿਕਲ ਜਾਂਦੇ ਆ, ਕੋਈ ਰਸਤੇ 'ਚ ਅਣਹੋਣੀ ਹੋ ਜਾਂਦੀ, ਬੜਾ ਕੁਝ ਹੋ ਜਾਂਦਾ ਯਾਰ ਦੁਨੀਆ ਤੇ ਯਾਰ। ਇਹਦਾ ਮਤਲਬ ਇਹ ਥੋੜ੍ਹੀ ਕਿ ਬੰਦੇ ਮਾਰ ਹੀ ਦਿਓ ਤੁਸੀਂ ਯਾਰ। ਮਾਲਕਾਂ ਨੂੰ ਮਾੜੀ ਮੋਟੀ ਗੱਲ ਸਮਝਣੀ ਵੀ ਚਾਹੀਦੀ ਆ, ਡਰਾਈਵਰਾਂ ਦੇ ਜਜ਼ਬਾਤ ਵੀ ਸਮਝਣੇ ਚਾਹੀਦੇ ਆ, ਡਰਾਈਵਰ ਬੰਦੇ ਦੀ ਜ਼ਿੰਦਗੀ ਵੀ ਨੂੰ ਸਮਝਣਾ ਚਾਹੀਦਾ ਯਾਰ। ਹਰ ਇੱਕ ਡਰਾਈਵਰ ਚੋਰ ਨਹੀਂ ਹੁੰਦਾ, ਹਰ ਇੱਕ ਡਰਾਈਵਰ ਬੇਈਮਾਨ ਨਹੀਂ ਹੁੰਦਾ, ਕੋਈ ਸੌ ਪਿੱਛੇ ਕੋਈ ਚਾਰ ਪੰਜ ਹੋਣਗੇ ਵੀ, ਪਰ ਸਾਰੇ ਡਰਾਈਵਰ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।